ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੈਂ ਚਮਨ ਲਾਲ ਦਰਾਜਕੇ, ਮੈਂ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਤਰਨਤਾਰਨ ਦਾ ਸਕੱਤਰ ਹਾਂ।
ਅੱਜ ਜਿਹੜੀ ਮੀਟਿੰਗ ਰੱਖੀ ਗਈ, ਕਿਸ ਸੰਬੰਧ ਵਿੱਚ?
ਅੱਜ ਅਸੀਂ ਜਥੇਬੰਦੀ ਦੀ ਮੀਟਿੰਗ ਖੇਮਕਰਨ ਦੀ ਵਾਰਡ ਨੰਬਰ 8 'ਚ ਅੱਜ ਮਜ਼ਦੂਰਾਂ ਦਾ ਇਕੱਠ ਕੀਤਾ ਅਸੀਂ। ਬੜਾ ਬਰਨਿੰਗ ਇਸ਼ੂ ਆ ਸਾਡਾ ਅੱਜ ਦੀ ਮੀਟਿੰਗ ਦਾ ਕਿ ਜਿਹੜੀ ਪੰਜਾਬ ਦੇ ਹਾਕਮਾਂ ਨੇ ਜਦੋਂ ਕੁਦਰਤੀ ਆਫਤ ਆਈ ਆ ਲੋਕਾਂ ਤੇ, ਲੋਕ ਨਿਪੀੜੇ ਗਏ ਹੜ੍ਹਾਂ ਦੀ ਮਾਰ ਥੱਲੇ। ਕੱਲ੍ਹ ਸਾਡੇ ਪੰਜਾਬ ਦੇ ਸੀਐਮ ਨੇ ਐਲਾਨ ਕੀਤਾ ਕਿ ਮੈਂ ਕਿਸਾਨਾਂ ਨੂੰ ਪ੍ਰਤੀ ਏਕੜ 20,000 ਏਕੜ ਦਾ ਮੁਆਵਜ਼ਾ ਦਿਆਂਗੇ। ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ ਵੀ ਅਸੀਂ ਕਿਸਾਨਾਂ ਦੇ ਵਿਰੋਧੀ ਨਹੀਂ, ਪਰ ਉਹਦੇ ਨਾਲ ਜਿਹੜੇ ਉਹਦੇ ਸੰਗੀ ਆ, ਉਹਦੇ ਅਲਾਈ ਆ, ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੇ ਜਦੋਂ 3 ਲੱਖ ਪੰਜਾਬ 'ਚ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਤੇ ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ 'ਚ ਜਿਹੜਾ ਮਜ਼ਦੂਰ ਵਰਗ ਜਿਹਨੂੰ ਇਗਨੋਰ ਕਰ ਗਿਆ ਪੰਜਾਬ ਦਾ ਸੀਐਮ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਅੱਖੋਂ ਪਰੋਖੇ ਕੀਤਾ, ਮਜ਼ਦੂਰਾਂ ਦੇ ਪੱਖ 'ਚ ਕੋਈ ਪਾਲਿਸੀ ਨਹੀਂ ਬਣਾਈ, ਮਜ਼ਦੂਰਾਂ ਦੇ ਹੱਕ 'ਚ 1 ਰੁਪਈਏ ਦਾ ਐਲਾਨ ਨਹੀਂ ਕੀਤਾ। ਅਸੀਂ ਉਹਦੀ ਨਿੰਦਾ ਵੀ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ ਪੰਜਾਬ ਦੇ ਹਾਕਮਾਂ ਤੋਂ ਕਿ ਉਹ ਮਜ਼ਦੂਰਾਂ ਦੇ ਪੱਖ 'ਚ ਪਾਲਿਸੀ ਬਣਾ ਕੇ ਆਉਣ ਵਾਲੇ ਸਮੇਂ ਜਿਹੜੇ ਹੜ੍ਹ ਨਾੜਾਂ ਦੇ ਨਾਲ ਜਿੱਥੇ ਮਜ਼ਦੂਰਾਂ ਦੀ ਜਦੋਂ ਕੁਦਰਤੀ ਆਫਤ ਆਈ ਆ, ਬਰਸਾਤਾਂ ਚੱਲੀਆਂ, ਮਜ਼ਦੂਰਾਂ ਦੇ ਘਰਾਂ ਦੀਆਂ ਕੰਧਾਂ ਪਾੜ ਗਈਆਂ, ਛੱਤਾਂ ਡਿੱਗੀਆਂ ਗਈਆਂ, ਮਜ਼ਦੂਰਾਂ ਦੇ ਕੱਚੇ ਕੋਠੇ ਆ, ਉਹ ਅੱਜ ਖੇਮਕਰਨ ਦੇ ਅੰਦਰ ਵੀ ਆ ਮਾਤਾ ਮੇਰੇ ਨਾਲ ਖੜੀ ਆ, ਉਹ ਤੰਬੂ ਲਾ ਕੇ ਕਹਿੰਦੀ ਬੈਠੀ ਆ, ਪਰ ਪੰਜਾਬ ਦੇ ਹਾਕਮਾਂ ਨੂੰ ਚਿੰਤਾ ਨਹੀਂ। ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਵੀ ਬਣਦਾ ਯੋਗ ਮੁਆਵਜ਼ਾ ਦਿਓ। ਅਸੀਂ ਕੱਲ੍ਹ ਐਸਡੀਐਮ ਭਿੱਖੀਵਿੰਡ ਦੇ ਦਫ਼ਤਰ ਅੰਦਰ ਅੱਗੇ ਮਜ਼ਦੂਰਾਂ ਨੂੰ ਨਾਲ ਲੈ ਕੇ ਵੱਡਾ ਇਕੱਠ ਕਰਨਾ ਤੇ ਇਹ ਜਿਹੜਾ ਮੰਗਾਂ ਦਾ ਚਾਰਟ ਮੈਂ ਤੁਹਾਡੇ ਸਾਹਮਣੇ ਰੱਖਿਆ, ਜਿਹਨੇ ਜਿਹੜੀ ਪੰਜਾਬ ਦੀ ਸਰਕਾਰ ਨੇ ਇਸ ਵਰਗ ਨੂੰ, ਕਿਉਂਕਿ 50% ਆਬਾਦੀ ਆ, ਜਦੋਂ ਆਮ ਆਦਮੀ ਪਾਰਟੀ ਦੀਆਂ ਪਿੱਛੇ ਚੋਣਾਂ ਦੇ ਅੰਦਰ ਜਦੋਂ 92 ਐਮਐਲਏ, 80% ਮਜ਼ਦੂਰਾਂ ਨੇ ਜਿਤਾ ਕੇ ਭੇਜੇ ਆ, ਪਰ ਇਸ ਵਰਗ ਨਾਲ ਧੱਕਾ ਕੀਤਾ ਪੰਜਾਬ ਦੇ ਹਾਕਮਾਂ ਨੇ। ਮੈਂ ਮੰਗ ਕਰਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿ ਮਜ਼ਦੂਰਾਂ ਦੇ ਪੱਖ 'ਚ ਪਾਲਿਸੀ ਬਣਾ ਕੇ ਉਹਨਾਂ ਦੇ ਹੱਕ 'ਚ ਵੀ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ। ਅਸੀਂ ਕੱਲ੍ਹ ਐਸਡੀਐਮ ਭਿੱਖੀਵਿੰਡ ਦੇ ਦਫ਼ਤਰ ਅੱਗੇ ਇਕੱਠ ਕਰਨਾ ਹੈ, ਮੰਗ ਨੂੰ ਉਭਾਰਨਾ। ਜੇ ਸਾਡੀਆਂ ਮੰਗਾਂ ਵੱਲੇ ਪੰਜਾਬ ਦੇ ਹਾਕਮਾਂ ਨੇ ਧਿਆਨ ਨਾ ਦਿੱਤਾ, ਅਸੀਂ 17 ਸਤੰਬਰ ਦਾ ਦਿਨ ਚੁਣਿਆ। ਅਸੀਂ ਮਾਝਾ, ਦੁਆਬਾ, ਸਾਰੇ ਜ਼ਿਲ੍ਹਿਆਂ ਦੇ ਮਜ਼ਦੂਰਾਂ ਨੂੰ ਇਕੱਠ ਕਰਕੇ ਅਸੀਂ ਜਲੰਧਰ ਦੀ ਧਰਤੀ ਤੇ ਪੰਜਾਬ ਸਰਕਾਰ ਤੱਕ ਲੱਖਾਂ ਲੋਕਾਂ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ। ਤੇ ਉਸੇ ਦਿਨ ਹੀ 17 ਸਤੰਬਰ ਵਾਲੇ ਦਿਨ ਪੰਜਾਬ ਦੇ ਸੀਐਮ, ਪੰਜਾਬ ਦੇ ਮੁੱਖ ਮੰਤਰੀ ਦੇ ਘਰ ਸੰਗਰੂਰ ਵਿਖੇ ਹਜ਼ਾਰਾਂ ਮਜ਼ਦੂਰ ਇਕੱਠੇ ਕਰਕੇ ਉਹਦੇ ਘਰ ਦੇ ਮੂਹਰੇ ਬਹਾਵਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਮਜ਼ਦੂਰਾਂ ਦੇ ਪੱਖ 'ਚ ਕਾਨੂੰਨ ਬਣਾਇਆ ਜਾ ਸਕੇ। ਧੰਨਵਾਦ।